ਕਹਿੰਦਾ ਅਸੀਂ ਦਸ ਦਿਨ ਦੇ ਘਿਰੇ ਹੋਏ ਆ ਬਈ ਇਹਨਾਂ ਦਾ ਗੈਂਗ ਅੱਤਵਾਦੀਆਂ ਨਾਲ ਥੋੜਾ ਵੱਧ ਸੀਗਾ, ਗੈਂਗਸਟਰਾਂ ਦਾ ਕਹਿ ਲਓ, ਤੇ ਵੀ ਅਸੀਂ ਕੋ ਚੁਣਵੇਂ ਹੀ ਬੰਦੇ ਆ, ਪੰਦਰਾਂ ਸੋਲਾਂ ਚੌਦਾਂ ਕਹਿ ਲਓ ਆਰਮੀ ਵਾਲੇ। ਤਿੰਨ ਦਿਨ ਹੋ ਗਏ ਸਾਡੇ ਕੋਲ ਖਾਣਾ ਪਾਣੀ ਵੀ ਨਹੀਂ ਸੀ, ਅਸੀਂ ਮਿੱਟੀ ਚੱਟ ਚੱਟ ਕੇ ਪਾਣੀ ਦਾ ਘੁੱਟ ਪੀ ਕੇ ਆਖਰ ਹੁਣ ਮਿੱਟੀ ਵੀ, ਪਾਣੀ ਵੀ ਮੁੱਕ ਗਿਆ ਤੇ ਉਹ ਆਲੇ ਦੁਆਲੇ ਸਾਡੇ ਨੇੜੇ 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 ਆਉਂਦੇ ਰਹੇ, ਉਹਨਾਂ ਨੂੰ ਸੀ I D ਮਿਲਦੀ ਰਹੀ। ਮੇਰੇ ਬੇਟੇ ਨੂੰ ਕਹਿੰਦਾ ਮੇਰੇ ਨਾਲ ਅੱਜ ਗੱਲਾਂ ਕਰ ਲਓ ਜਿਹੜੀਆਂ ਕਰਨੀਆਂ, ਕਹਿੰਦਾ ਅੱਤਵਾਦੀ ਸਾਡੇ ਸਿਰ ਤੇ ਚੜ੍ਹ ਚੜ੍ਹ ਰਹੇ ਨੇ, ਕਹਿੰਦਾ ਮੇਰਾ ਕੀ ਪਤਾ ਕਦੋਂ ਮੇਰੇ ਨਾਲ ਕੀ ਬਣ ਜਾਣਾ। ਸ਼ਾਮ ਨੂੰ ਪੰਜ ਸਾਢੇ ਚਾਰ ਪੰਜ ਵਜੇ ਕਹਿੰਦਾ ਮੰਮੀ ਮੇਰਾ ਬਹੁਤ ਬੁਰੀ ਹਾਲਤ ਆ, ਮੇਰਾ ਕਹਿੰਦਾ ਕੋਈ ਪਤਾ ਨਹੀਂ ਮੈਂ ਕੀ ਹੋਣਾ, ਕਹਿੰਦਾ ਦੁਸ਼ਮਣ ਤੇ ਚੜ੍ਹਦੇ ਆਉਂਦੇ ਨੇ। ਉਹ ਕਹਿੰਦਾ ਪਿੱਛੋਂ ਮਿਲਟਰੀ ਪ੍ਰੋਟੈਕਸ਼ਨ ਵੀ ਨਹੀਂ ਸਰਕਾਰ ਭੇਜ ਰਹੀ, ਇੱਕ ਬੰਦੇ ਫਸੇ ਉਹਨੇ ਆਰਮੀ ਦਾ ਜਵਾਨ ਹੋਵੇ, ਸ਼ਰਮਨਾਕ ਗੱਲ ਆ ਮੈਨੂੰ ਇਹ ਇੰਟਰਵਿਊ 'ਚ ਕਹਿਣ ਦੀ।
ਜੰਮੂ ਕਸ਼ਮੀਰ ਦੇ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਹਰਮਿੰਦਰ ਸਿੰਘ ਦੇ ਨਾਲ ਕੀ ਕੁਝ ਵਾਪਰਿਆ, ਕਿਹੜੇ ਹਾਲਾਤਾਂ ਦੇ ਵਿੱਚ ਹਰਮਿੰਦਰ ਨੇ ਅੱਤਵਾਦੀਆਂ ਦਾ ਮੁਕਾਬਲਾ ਕੀਤਾ ਤੇ ਕਿਹੜੇ ਹਾਲਾਤਾਂ ਦੇ ਵਿੱਚ ਉਹ ਇੱਕ ਅਗਸਤ ਤੋਂ ਹੁਣ ਤੱਕ ਜਿਹੜਾ ਉਹ ਅੱਤਵਾਦੀਆਂ ਦਾ ਮੁਕਾਬਲਾ ਕਰਦੇ ਰਹੇ, ਇਸ ਦੇ ਲਈ ਉਹਨਾਂ ਨੇ ਕੁਝ ਪਲ ਜਿਹੜੇ ਆ ਆਪਣੇ ਚਾਚਾ ਜੀ ਨਾਲ ਸਾਂਝੇ ਕੀਤੇ ਸੀਗੇ। ਸਾਡੇ ਨਾਲ ਅ, ਹਰਮਿੰਦਰ ਸਿੰਘ ਦੇ ਚਾਚਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਹਾਂਜੀ ਬਾਈ ਜੀ, ਅ, ਹਰਮਿੰਦਰ ਸਿੰਘ ਨੇ ਸ਼ਹਾਦਤ ਦਾ ਜਾਮ ਪੀਤਾ, ਤੁਹਾਡੇ ਨਾਲ ਕਦੋਂ ਕਦੋਂ ਗੱਲਬਾਤ ਹੁੰਦੀ ਰਹੀ ਤੇ ਕੀ ਗੱਲਬਾਤ ਹੁੰਦੀ ਸੀ?
ਮੇਰੇ ਬੇਟੇ ਤੇ ਭਤੀਜੇ ਨਾਲ ਗੱਲ ਹੋਈ ਆ ਜੀ, ਮੇਰੇ ਨਾਲ ਤਾਂ ਗੱਲਬਾਤ ਹੋਈ ਨਹੀਂ, ਚਾਰ ਦਿਨ ਹੋ ਗਏ, ਕਿਉਂਕਿ ਮੇਰਾ ਨਾ ਫੋਨ ਥੋੜ੍ਹਾ ਜਿਹਾ ਖਰਾਬ ਸੀਗਾ। ਉਹਨਾਂ ਨਾਲ ਗੱਲ ਹੋਈ ਸੀ, ਕਹਿੰਦਾ ਅਸੀਂ ਦਸ ਦਿਨ ਦੇ ਘਿਰੇ ਹੋਏ ਆ ਬਈ ਇਹਨਾਂ ਦਾ ਗੈਂਗ ਅੱਤਵਾਦੀਆਂ ਨਾਲ ਥੋੜ੍ਹਾ ਵੱਧ ਸੀਗਾ, ਗੈਂਗਸਟਰਾਂ ਦਾ ਕਹਿ ਲਓ, ਤੇ ਵੀ ਅਸੀਂ ਕੋ ਚੁਣਵੇਂ ਹੀ ਬੰਦੇ ਆ, ਪੰਦਰਾਂ ਸੋਲਾਂ ਚੌਦਾਂ ਕਹਿ ਲਓ ਆਰਮੀ ਵਾਲੇ, ਵੀ ਸਾਡੇ ਕੋਲ ਰਾਸ਼ਨ ਦੀ ਵੀ ਦਿੱਕਤ, ਤਿੰਨ ਦਿਨ ਹੋ ਗਏ ਸਾਡੇ ਕੋਲ ਖਾਣਾ ਪਾਣੀ ਵੀ ਨਹੀਂ ਸੀ, ਅਸੀਂ ਮਿੱਟੀ ਚੱਟ ਚੱਟ ਕੇ ਪਾਣੀ ਦਾ ਘੁੱਟ ਪੀ ਕੇ ਆਖਰ ਹੁਣ ਮਿੱਟੀ ਵੀ, ਪਾਣੀ ਵੀ ਮੁੱਕ ਗਿਆ ਤੇ ਉਹ ਆਲੇ ਦੁਆਲੇ ਸਾਡੇ ਨੇੜੇ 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 ਆਉਂਦੇ ਰਹੇ, ਉਹਨਾਂ ਨੂੰ ਸੀ I D ਮਿਲਦੀ ਰਹੀ।
ਨਹੀਂ, ਖਾਣਾ ਖਾਣਾ ਵੀ ਨਹੀਂ ਸੀ ਹੋਇਆ
ਵੀ ਨਹੀਂ ਜੀ, ਖਾਣੇ ਤੱਕ ਨਹੀਂ, ਸ਼ਰਮਨਾਕ ਗੱਲ ਤਾਂ ਇਹ ਆ, ਸਰਕਾਰਾਂ ਦੇ ਕੋਲ ਗੱਲਾਂ ਬਹੁਤ ਬੜੀਆਂ ਬੜੀਆਂ ਹੁੰਦੀਆਂ ਨੇ ਔਰ ਸਾਡੀ ਗਰੀਬ ਜਨਤਾ ਦੇ ਬੇਟਿਆਂ ਨੂੰ ਉੱਥੇ ਚੱਕ ਕੇ ਲਾਉਂਦੇ ਨੇ ਇਹ ਬਾਰਡਰਾਂ ਤੇ ਸਿੱਖ ਰੈਜੀਮੈਂਟ ਨੂੰ, ਠੀਕ ਹੈ ਕਿ ਨਹੀਂ? ਮੇਰੇ ਖਿਆਲ ਅਠਾਰਾਂ
ਤੇ ਕਿੱਦਾਂ ਗੁਜ਼ਾਰਾ ਕਰਦੇ ਸੀ ਫਿਰ? ਗੱਲਬਾਤ ਕੀਤੀ, ਉਹ ਜਿਹੜੇ ਸਾਡੇ ਜਵਾਨ ਨੇ ਜਿਹੜੇ ਅੱਤਵਾਦੀਆਂ ਦਾ ਮੁਕਾਬਲਾ ਕਰ ਰਹੇ ਸੀ, ਗੁਜ਼ਾਰਾ ਕਿਵੇਂ ਕਰ ਰਹੇ ਸੀ ਉਹ?
ਹਾਂਜੀ ਉਹ ਗੁਜ਼ਾਰਾ ਤਾਂ ਜੀ ਹੁਣ ਇਹਨਾਂ ਨੂੰ ਸਰਕਾਰਾਂ ਨੂੰ ਪੁੱਛਿਆ ਜਾਵੇ ਜਾਂ ਉਹਨਾਂ ਦੇ ਅਫਸਰਾਂ ਨੂੰ ਪੁੱਛਿਆ ਜਾਵੇ।
ਨਹੀਂ, ਉਹ ਕਹਿ ਜਿੱਥੋਂ ਤੁਸੀਂ ਕਹਿ ਰਹੇ ਹੋ ਕਿ ਮਿੱਟੀ ਖਾ ਕੇ ਉਹਨਾਂ ਨੇ ਕਰ ਰਹੇ,
ਹਾਂਜੀ ਹਾਂਜੀ, ਦੋ ਤਿੰਨ ਦਿਨ ਉਹ ਦੱਸਦਾ ਕਿ ਵੀ ਦੋ ਤਿੰਨ ਦਿਨ ਸਾਨੂੰ ਚੱਜ ਨਾਲ ਖਾਣਾ ਵੀ ਨਹੀਂ ਮਿਲਿਆ। ਉਹ ਮੁੰਡੇ ਨੂੰ, ਮੇਰੇ ਬੇਟੇ ਨੂੰ ਕਹਿੰਦਾ ਮੇਰੇ ਨਾਲ ਅੱਜ ਗੱਲਾਂ ਕਰ ਲਓ ਜਿਹੜੀਆਂ ਕਰਨੀਆਂ, ਕਹਿੰਦਾ ਅੱਤਵਾਦੀ ਸਾਡੇ ਸਿਰ ਤੇ ਚੜ੍ਹ ਚੜ੍ਹ ਰਹੇ ਨੇ, ਕਹਿੰਦਾ ਮੇਰਾ ਕੀ ਪਤਾ ਕਦੋਂ ਮੇਰੇ ਨਾਲ ਕੀ ਬਣ ਜਾਣਾ।
ਇੱਕ ਪਾਸੇ
ਭਤੀਜੇ ਨਾਲ ਵੀ ਮੇਰੇ ਨਾਲ ਇਹ ਗੱਲ ਹੋਈ, ਬੇਟੇ ਨਾਲ ਵੀ ਮੇਰੇ ਨਾਲ ਗੱਲ ਹੋਈ।
ਇੱਕ ਪਾਸੇ ਸਰਕਾਰਾਂ ਕਹਿ ਰਹੀਆਂ ਕਿ ਅਸੀਂ ਇੰਨੇ ਮਜ਼ਬੂਤ ਹੋ ਗਏ, ਅਸੀਂ ਪਾਕਿਸਤਾਨ ਨੂੰ ਢਾਹ ਲਾਂਗੇ।
ਉਹਨਾਂ ਦੀ ਨਾਲ ਕੋਈ ਮਜ਼ਬੂਤ ਨਹੀਂ ਹੋਏ, ਗੱਲਾਂ ਨੇ ਕੋਈ ਮਜ਼ਬੂਤ ਨਹੀਂ ਹੋਏ। ਮੰਨ ਲਓ ਥੱਲੇ ਇੱਕ ਚੰਦ ਅੱਤਵਾਦੀ ਦਸ ਪੰਦਰਾਂ ਵੀਹ ਹੋ ਸਕਦੇ ਨੇ, ਆਰਮੀ ਆਪਣੀ ਕਿੰਨੀ ਆ? ਜੇ ਉਹ ਨਹੀਂ ਆਰਮੀ ਸਾਹਮਣੇ ਸਿੱਧਾ ਕਰ ਸਕਦੀ ਮੁਕਾਬਲਾ ਤਾਂ ਡਰੋਨ ਰਾਹੀਂ, ਹੈਲੀਕਾਪਟਰ ਰਾਹੀਂ ਕਿੰਨੀਆਂ ਅਵੇਲੇਬਲ ਹੈ ਕੀ ਸਹੂਲਤਾਂ।
ਇਸ ਹਮਲੇ 'ਚ Punjab ਦੇ ਸਿਰਫ ਦੋ ਜਵਾਨ ਸ਼ਹੀਦ ਹੋਏ ਨੇ, ਸਿਰਫ Punjab ਦੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਸਾਡੇ ਸਿੱਖ ਰੈਜੀਮੈਂਟ ਨੂੰ ਚੱਕ ਕੇ ਮੂਹਰੇ ਲਾਉਂਦੇ ਨੇ।
ਕੀ ਸਮਝਦੇ ਹੋ ਕਿ ਭੇਦਭਾਵ ਹੋ ਰਿਹਾ ਹੈ?
ਬਿਲਕੁਲ ਹੋ ਰਿਹਾ। ਸਾਡਾ ਹੁਣ ਇੱਕੋ ਇੱਕ ਬੱਚਾ ਸੀ ਕਮਾਉਣ ਵਾਲਾ, ਭੈਣ ਸਿਸਟਰ ਉਹਦੀ ਮੈਂਟਲ ਪਈ ਆ, ਪਿਓ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਇੱਕ ਭਰਾ ਉਹਦਾ ਵਿਚਾਰਾ ਦੁਬਈ ਪਤਾ ਨਹੀਂ ਕਿੱਥੇ ਉਹ ਦਿਹਾੜੀ ਜੋਤਾ ਕਰ ਰਿਹਾ ਹੈ। ਇੱਥੇ ਮਾਂ ਪਿਓ ਦੀ ਕੋਈ ਸੇਵਾ ਕਰਨ ਵਾਲਾ ਵੀ ਹੈ ਨਹੀਂ। ਸਾਡਾ ਤਾਂ ਘਰੇ ਉੱਜੜ ਗਿਆ ਜੀ। ਦੱਸੋ ਅਸੀਂ ਕੀ ਕਰਾਂਗੇ, ਇਹੋ ਜਿਹੀਆਂ ਸਰਕਾਰਾਂ ਨੂੰ ਕੀ ਕਰਾਂਗੇ?
ਤੇ ਕਿੰਨੇ ਦਿਨ ਤੁਹਾਡੇ ਨਾਲ ਗੱਲਬਾਤ ਕਰਦਾ ਰਿਹਾ ਫਿਰ ਹਰਮਿੰਦਰ ਜੀ? ਜਾਂ ਤੁਹਾਡੇ ਬੇਟੇ ਨਾਲ ਕਿੱਦਾਂ ਗੱਲਬਾਤ?
ਹਰਮਿੰਦਰ ਜੀ ਨੇ ਬੇਟੇ ਨਾਲ ਭਤੀਜੇ ਨਾਲ ਗੱਲ ਕਰਦਾ ਰਿਹਾ, ਕਹਿੰਦਾ ਵੀ ਮੇਰਾ ਹੁਣ ਕੋਈ ਪਤਾ ਨਹੀਂ। ਆਪਦੀ ਮਾਂ ਨਾਲ ਕੱਲ੍ਹ ਸ਼ਾਮ ਨੂੰ ਗੱਲ ਕਰੀ ਹੈ, ਸ਼ਾਮ ਨੂੰ ਪੰਜ ਸਾਢੇ ਚਾਰ ਪੰਜ ਵਜੇ। ਕਹਿੰਦਾ ਮੰਮੀ ਮੇਰਾ ਬਹੁਤ ਬੁਰੀ ਹਾਲਤ ਆ, ਮੇਰਾ ਕਹਿੰਦਾ ਕੋਈ ਪਤਾ ਨਹੀਂ ਮੈਂ ਕੀ ਹੋਣਾ, ਕਹਿੰਦਾ ਦੁਸ਼ਮਣ ਤੇ ਚੜ੍ਹਦੇ ਆਉਂਦੇ ਨੇ। ਉਹ ਕਹਿੰਦਾ ਪਿੱਛੋਂ ਮਿਲਟਰੀ ਪ੍ਰੋਟੈਕਸ਼ਨ ਵੀ ਨਹੀਂ ਸਰਕਾਰ ਭੇਜ ਰਹੀ, ਇੱਕ ਬੰਦੇ ਫਸੇ ਉਹਨੇ ਆਰਮੀ ਦਾ ਜਵਾਨ ਉਹ ਵੀ ਸ਼ਰਮਨਾਕ ਗੱਲ ਆ ਮੈਨੂੰ ਇਹ ਇੰਟਰਵਿਊ 'ਚ ਕਹਿਣ ਦੀ। ਕੀ ਗੱਲ ਅਫਸਰ ਕਿੱਥੇ ਸੁੱਤੇ ਪਏ ਸੀ ਵੀ ਸਾਡੇ ਜਵਾਨ ਉੱਥੇ ਸੱਤ ਦਿਨ ਹੋ ਗਏ ਹਮਲੇ ਚ ਮਤਲਬ ਕਰਦੇ ਨੂੰ? ਆਰਮੀ ਇੰਨੀ ਕੀ ਹੁੰਦੀ ਆ?
ਤੇ ਉਹਨਾਂ ਨੂੰ ਬਚਾਉਣ ਲਈ ਕੋਈ ਉਹਨਾਂ ਨੂੰ ਬਚਾਉਣ ਲਈ ਕੋਈ ਨਹੀਂ ਭੇਜਿਆ ਗਿਆ?
ਕੋਈ ਚੰਦ ਬੰਦੇ ਹੀ ਹੁੰਦੇ ਨੇ ਆਰਮੀ ਦੇ। ਕਿੱਥੇ ਗਈਆਂ ਬਾਕੀ ਜੁੰਟਾਂ? ਬਿਲਕੁਲ ਨਹੀਂ ਗਏ ਜੀ।
ਸੋ ਪਰਿਵਾਰ ਨੇ ਜਿਹੜਾ ਰੋਸ ਵੀ ਜ਼ਾਹਿਰ ਕੀਤਾ ਹੈ ਕਿ ਜਦੋਂ ਵੀ ਹਰਮਿੰਦਰ ਗੱਲਬਾਤ ਕਰਦਾ ਸੀ ਤਾਂ ਇਹੀ ਕਹਿੰਦਾ ਸੀ ਕਿ ਅਸੀਂ ਘਿਰੇ ਹੋਏ ਹਾਂ, ਪਰ ਸਾਨੂੰ ਬਚਾਉਣ ਦੇ ਲਈ ਕੋਈ ਨਹੀਂ ਆ ਰਿਹਾ। ਤਾਂ ਇਸ ਤਰ੍ਹਾਂ ਦਾ ਇੱਕ ਵੱਡਾ ਸਵਾਲ ਜਿਹੜਾ ਸਰਕਾਰ ਤੇ ਸੈਨਾ ਦੇ ਉੱਪਰ ਵੀ ਪਰਿਵਾਰ ਨੇ ਚੱਕਿਆ ਕਿ ਸਿੱਖ ਰੈਜੀਮੈਂਟ ਦੇ ਜਿਹੜੇ ਜਵਾਨ ਨੇ ਉਹੀ ਬਾਰਡਰ ਤੇ ਭੇਜੇ ਜਾਂਦੇ ਨੇ।
ਸਾਡੇ ਗਰੀਬਾਂ ਦੇ ਬੱਚਿਆਂ ਨੂੰ ਜਾ ਕੇ ਬਾਰਡਰ ਤੇ ਮਾਰਦੇ ਨੇ।
ਸੋ ਪਹਿਲਾਂ ਵੀ ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਆ ਲੱਗਦੇ ਆ ਰਹੇ ਨੇ, ਕਿਉਂਕਿ Punjab ਦੇ ਬਹੁਤ ਸਾਰੇ ਜਵਾਨ ਨੇ ਜਿਹੜੇ ਉਹ ਸ਼ਹੀਦ ਹੋ ਚੁੱਕੇ ਨੇ ਤੇ ਕਈ ਪਰਿਵਾਰ ਨੇ ਜਿਹੜੇ ਆਪਣੇ ਉਹ ਲਾਲ ਨੇ ਉਹ ਖੋ ਚੁੱਕੇ ਨੇ।
ਨਹੀਂ, ਮੈਂ ਤਾਂ ਇਹ ਗੱਲ ਕਹਿੰਦਾ ਵੀ ਹਾਂਜੀ
ਸੋ ਕਿਤੇ ਨਾ ਕਿਤੇ ਲੋੜ ਹੈ ਸਰਕਾਰਾਂ ਨੂੰ ਵੀ ਇਹਨਾਂ ਪਰਿਵਾਰਾਂ ਦੀਆਂ ਗੱਲਾਂ ਵੱਲ ਧਿਆਨ ਦੇਣ ਦੀ, ਇਹਦੀ ਵੱਡੇ ਪੱਧਰ ਤੇ ਜਾਂਚ ਕਰਵਾਉਣ ਦੀ ਕਿ ਜਿਹੜੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਬਾਕੀ ਕਿੱਥੇ ਸਿਸਟਮ ਦੇ ਵਿੱਚ ਘਾਟ ਹੈ ਜਾਂ ਕਿੱਥੇ ਕਮੀ ਹੈ, ਜੋ ਲਗਾਤਾਰ ਸਾਡੇ ਜਵਾਨ ਨੇ ਜਿਹੜੇ ਉਹ ਸ਼ਹਾਦਤ ਦਾ ਜਾਮ ਪੀ ਰਹੇ ਨੇ ਤੇ ਸਾਡੇ ਤੋਂ ਦੂਰ ਜਾ ਰਹੇ ਨੇ।
ਹਾਂਜੀ
ਇਸ ਨੂੰ ਕਦੋਂ ਜਿਹੜਾ ਰੋਕਿਆ ਜਾ ਸਕਦਾ ਹੈ, ਕਦੋਂ ਅੱਤਵਾਦੀਆਂ ਤੇ ਨੱਥ ਪਾਈ ਜਾ ਸਕਦੀ ਹੈ, ਕਦੋਂ ਅੱਤਵਾਦ ਜਿਹੜਾ ਦੇਸ਼ ਦੇ ਵਿੱਚੋਂ ਖਤਮ ਹੋਊਗਾ? ਸੋ ਇੱਕ ਵੱਡਾ ਜਿਹੜਾ ਸਵਾਲ ਖੜਾ ਹੁੰਦਾ ਫਿਰ ਕਿ ਜਦੋਂ ਸਾਡੇ ਜਵਾਨ ਚਲੇ ਜਾਂਦੇ ਨੇ ਤਾਂ ਉਦੋਂ ਸ਼ਰਧਾਂਜਲੀ ਵੀ ਹੁੰਦੀ ਹੈ ਤੇ ਕਿਹਾ ਵੀ ਜਾਂਦਾ ਕਿ ਅੱਤਵਾਦ ਨੂੰ ਜਿਹੜਾ ਖਤਮ ਕੀਤਾ ਜਾਵੇਗਾ, ਪਰ ਕਦੋਂ ਕੀਤਾ ਜਾਵੇਗਾ, ਇਹ ਇੱਕ ਵੱਡਾ ਸਵਾਲ ਸਰਕਾਰਾਂ ਦੇ ਉੱਪਰ ਹੈ।
ਸਾਰਾ ਕੁਝ ਹੁੰਦਾ ਜੀ, ਡਰਾਮੇਬਾਜ਼ੀ।
ਸੋ ਦੇਖਦੇ ਹਾਂ ਕਿ ਇਹੋ ਜਿਹੀਆਂ ਅੱਤਵਾਦੀ ਘਟਨਾਵਾਂ ਤੋਂ ਬਾਅਦ ਹੁਣ ਸਰਕਾਰਾਂ ਕੀ ਸਬਕ ਲੈਂਦੀਆਂ ਨੇ। ਮੰਡੀ ਗੋਬਿੰਦਗੜ੍ਹ ਤੋਂ ਧਰਮਿੰਦਰ ਸਿੰਘ, Rozana Spokesman.